ਉਹ ਬਾਣੀ ਜਿਸ ਬਾਣੀ ਤੋਂ ਉੱਪਰ ਕੁਝ ਵੀ ਨਹੀਂ ਪਰ ਅਗੰਕਿਆ ਆਪਣੀ ਸਾਧਨਾ ਤੋਂ ਬਿਨਾਂ ਇਹ ਗੱਲ ਜ਼ੇਨ ਵਿੱਚ ਰੱਖਿਓ ਕਿ ਸਾਧਨਾ ਨੂੰ ਤਾਂ ਭਾਗ ਲੱਗਣਾ ਜੇ ਉਹਦੀ ਕਿਰਪਾ ਹੋਵੇਗੀ ਤਾਂ ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ ਜਿਨ ਕੋ ਨਦਰ ਕਰਮ ਹੋਵੇ ਹਿਰਦੈ ਤਿਨਾ ਸਮਾਨੀ ਜਿਸ ਉੱਪਰ ਪਰਮ ਭਰਮ ਪਰਮੇਸ਼ਵਰ ਦੀ ਨਦਰ ਹੋ ਜਾਏਗੀ ਉਸ ਦੇ ਹਿਰਦੇ ਦੇ ਵਿੱਚ ਬਾਣੀ ਸਮਾਏਗੀ ਅਸੀਂ ਜਪਜੀ ਸਾਹਿਬ ਦਾ ਪਾਠ ਕਰਨੇ ਆ 78ਵੀਂ ਜਿਹੜੀ ਪੌੜੀ ਹੈ ਉਸ ਵਿੱਚ ਜੀਵਨ ਕਢਣ ਦੀ ਜੁਗ ਦੱਸੀ ਹੈ ਕਿਉਂਕਿ ਸਿਰਫ ਇੱਕ ਬੇਨਤੀ ਕਰਨਾ ਨਦਰ ਪ੍ਰਸਾਦ ਕਿਰਪਾ ਬਖਸ਼ਿਸ਼ ਇਸ ਤੋਂ ਬਿਨਾ ਮੰਜ਼ਲ ਨਹੀਂ ਉਸ 78ਵੀਂ ਪੌੜੀ ਵੀ ਸਤਿਗੁਰਾਂ ਨੇ ਸੋਨਾ ਕਢਣ ਦੀ ਉਦਾਹਰਣ ਲਈ ਤੇ ਸਮਝਾਇਆ ਹੈ ਜੀਵਨ ਕਢਣ ਬਾਰੇ ਜਤ ਪਹਾਰਾ ਧੀਰ ਸੁਨਿਆਰ ਅਹਿਰਨ ਮਤ ਵੇਦ ਹਥਿਆਰ ਭਉ ਖੱਲਾ ਅਗਨ ਤਪਤਾਉ ਭਾਂਡਾ ਭਾਉ ਅੰਮ੍ਰਿਤ ਤਿਤ ਢਾਲ ਘੜਿਐ ਸ਼ਬਦ ਸੱਚੀ ਟਕਸਾਲ ਇੱਥੇ ਅਗਾ ਫਿਰ ਬਖਸ਼ਿਸ਼ ਕੀਤੀ ਇਹ ਉਦਾਹਰਨ ਦੇ ਕੇ ਜਿਵੇਂ ਸੋਨਾ ਘੜਿਆ ਜਾਂਦਾ ਹੈ ਇਸੇ ਤਰ੍ਹਾਂ दैਵੀ ਗੁਣਾ ਨਾਲ ਜੀਵਨ ਘੜਿਆ ਜਾਂਦਾ ਹੈ ਪਰ ਅੱਗੇ ਬਖਸ਼ਿਸ਼ ਕੀਤੀ ਘੜਿਆ ਸ਼ਬਦ ਸੱਚੀ ਟਕਸਾਲ ਪਰ ਇਹ ਸਾਰੇ ਘੜ ਸਕਣਗੇ ਤਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਫਰਮਾਇਆ ਜਿਨ ਕੋ ਨਦਰ ਕਰਮ ਤਿਨਕਾਰ ਨਾਨਕ ਨਦਰੀ ਨਦਰ ਨਿਖਾਲ ਬੇਨਤੀ ਹੈ ਉਸ ਦੀ ਨਦਰ ਨਾਲ ਉਹਦੀ ਕਿਰਪਾ ਨਾਲ ਇੱਥੇ ਹਜ਼ੂਰ ਨੇ فرمایا ਪਾਰ ਬ੍ਰਹਮ ਪਰਮੇਸ਼ਵਰ ਇੱਕ ਹੈ ਉਹਨਾਂ ਨੂੰ ਮਲਾਪ ਦਾ ਪਾਣ ਦਾ ਤਰੀਕਾ ਜਿਹੜਾ ਹੈ ਉਹ ਸਤ ਗੁਰਾਂ ਦੀ ਕਿਰਪਾ ਹੈ ਸਭ ਜਗ ਜਿਨਹੈ ਉਪਾਇਆ ਪਾਈ ਸਤ ਗੁਰੂ ਗੁਰੂ ਪੰਚਮ ਪਾਤਸ਼ਾਹ ਜੀ ਮਹਾਰਾਜ ਇਸ ਪਵਿੱਤਰ ਅਸ਼ਟਪਦੀ ਦੀ ਅਰੰਭਤਾ ਕਰਦੇ ਨੇ ਏ ਭਾਈ ਆ ਜਿਹੜਾ ਸੰਸਾਰ ਆਪਾਂ ਦੇਖ ਰਹੇ ਖਾਂ ਇਸ ਸਾਰੇ ਦਾ ਸਾਰਾ ਸੰਸਾਰ ਦ੍ਰਿਸ਼ਟ ਅੰਦ੍ਰਿਸ਼ਟ ਖੰਡ ਬ੍ਰਹਿਮੰਡ ਇਹ ਪਾਰ ਬ੍ਰह्म ਪਰਮੇਸ਼ਵਰ ਨੇ ਆਪ ਹੀ ਪੈਦਾ ਕੀਤਾ ਹੈ ਕਾਰਣ ਕਾਰਣ ਸਮਰੱਥ ਜਿਸ ਪਰਮਾਤਮਾ ਜੀ ਨੇ ਇਹ ਜਗਤ ਪੈਦਾ ਕੀਤਾ ਹੈ ਇਹ ਜਗਮਨ ਆਇਆ ਹੈ ਉਹ ਸਭ ਕੁਝ ਕਰਨ ਔਰ ਕਰਾਣ ਦੇ ਸਮਰੱਥ ਨੇ ਉਹ ਸੰਪੂਰਨ ਨੇ ਫਿਰ ਬੇਨਤੀ ਕੋਈ ਕਾਰਨ ਬਣਦਾ ਹੈ ਉਹਦੇ ਵੀ ਮੂਲ ਕਾਰਨ ਉਹ ਨੇ ਜੇ ਕੋ ਕਰ ਰਿਹਾ ਤੇ ਕਰਾਉਣ ਵਾਲੇ ਵੀ ਉਹ ਨੇ ਜਿਸ ਪਰਮਾਤਮਾ ਨੇ ਇਹ ਜਗਤ ਪੈਦਾ ਕੀਤਾ ਹੈ ਗੁਰਮਖੋ ਉਹ ਪਰਮੇਸ਼ਵਰ ਸਭ ਕੁਝ ਕਰਨ ਕਰਾਉਣ ਦੇ ਸਮਰੱਥ ਹੈ ਇਉਂ ਕਹਿ ਲੋ ਕਿ ਜਿਵੇਂ ਆਪਾਂ ਪੜ੍ਹਨੇ ਆ ਡੰਡਉਤ ਬੰਦਨ ਅਨਕਬਾਰ ਸਰਬ ਕਲਾ ਸਮਰੱਥ ਉਹ ਹਰ ਸ਼ਕਤੀ ਦੇ ਸਮਰੱਥ ਨੇ ਤੇ ਉਹ ਕਰਨ ਕਰਨ ਦੀ ਤਾਂ ਤਾਕਤ ਨੂੰ ਕੋਈ ਬਿਆਨ ਕਰ ਹੀ ਨਹੀਂ ਸਕਦਾ ਜੀ ਮਹਾਰਾਜ ਜੀ ਨੇ ਬਾਣੀ ਵਿੱਚ ਬਹੁਤ ਉਦਾਹਰਨਾਂ ਦਿੱਤੀਆਂ ਨੇ ਕਿ ਉਸ ਦੀ ਸ਼ਕਤੀ ਨੂੰ ਮਾਪਣ ਦਾ ਕੋਈ ਪੈਮਾਨਾ ਹੈ ਸਵਾਲ ਹੀ ਨਹੀਂ ਪੈਦਾ ਹੁੰਦਾ ਕਈ ਵਾਰੀ ਦੇਖਨੇ ਆ ਅੱਜ ਇਨਸਾਨ ਕੋਈ ਗੱਡੀ ਬਣਾਉਂਦਾ ਕੋਈ ਇੰਜਣ ਬਣਾਉਂਦਾ ਤੇ ਆਪ ਸਭ ਨੂੰ ਪਤਾ ਹੈ ਉਹਦਾ ਪੈਮਾਨਾ ਉਹਨੇ ਰੱਖਿਆ ਉਹਦੀ ਗਿਣਤੀ ਮਿੰਤੀ ਰੱਖੀ ਮੀਟਰ ਨੇ ਇੰਨੀ ਸਪੀਡ ਹੈ ਇੰਨਾ ਤੇਲ ਹੈ ਇਹ ਕੁਛ ਹੈ ਪਰ ਦੁਨੀਆ ਵਿੱਚ ਕੋਈ ਪੈਮਾਨਾ ਨਹੀਂ ਕੋਈ ਵੀ ਐਸਾ ਮਾਪ ਤੰਦ ਨਹੀਂ ਜਿਹੜਾ ਪਾਰ ਬ੍ਰਹਮ ਪਰਮੇਸ਼ਵਰ ਦੀ ਤਾਕਤ ਦਾ ਅੰਦਾਜ਼ਾ ਲਗਾ ਸਕੇ ਪੁਚਾਲ ਹੁੰਦਾ ਹੈ ਉਹ ਵੀ ਨਾਪ ਲਿਆ ਜਾਂਦਾ ਹੈ بارش ਪੈਂਦੀ ਉਹਦੇ ਲਈ ਵੀ ਪੈਮਾਨਾ ਹੈ ਪਰ ਪਾਰ ਬ੍ਰਹਮ ਪਰਮੇਸ਼ਵਰ ਦੀ ਤਾਕਤ ਨੂੰ ਮਾਪਣ ਦਾ ਕੋਈ ਵੀ ਪੈਮਾਨਾ ਨਹੀਂ ਉਹ ਤੇ ਜਲ ਤੇ ਥਲ ਕਰ ਥਲ ਤੇ ਕੂਆ ਕੂਪ ਤੇ ਮੇਰ ਕਰਾਵੇ ਧਰਤੀ ਤੇ ਆਕਾਸ਼ ਚੜਾਵੈ ਚੜਾ ਆਕਾਸ਼ ਗਿਰਾਵੈ ਪੇਖਾਰੀ ਤੇ ਰਾਜ ਕਰਾਵੈ ਰਾਜਾ ਤੇ ਪੇਖਾਰੀ ਖਲ ਮੂਰਖ ਤੇ ਪੰਡਿਤ ਕਰਬੋ ਪੰਡਿਤ ਤੇ ਮੁਗਧਾਰੀ ਕਿਹੜਾ ਪਹਿਮਾਨਾ ਜਿਸ ਤਾਕਤ ਨੂੰ ਹਰਨ ਭਰਨ ਜਾਕਾ ਨੇਤਰ ਹੋਰ ਅੱਖ ਚਮਕਣ ਦੇ ਵਿੱਚ ਖਤਮ ਵੀ ਕਰ ਦਿੰਦੇ ਨੇ ਅੱਖ ਚਮਕਣ ਦੇ ਵਿੱਚ ਸਭ ਕੋਈ ਸਿਰਜਵੀਂ ਦਿੰਦੇ ਨੇ ਸਹਬ ਪਹਿਲੇ ਬਚਨ ਕਰ ਰਹੇ ਨੇ ਜਿਸ ਪਰਮਾਤਮਾ ਨੇ ਸਾਰੇ ਜਗਤ ਨੂੰ ਪੈਦਾ ਕੀਤਾ ਹੈ ਉਹ ਸਭ ਕੁਝ ਕਰਨ ਕਰਾਉਣ ਦੇ ਸਮਰੱਥ ਹਨ ਜਿਉ ਪਿੰਡ ਜਿਨ ਸਾਜਿਆ ਭਾਈ ਏ ਭਾਈ ਜਿਸ ਪ੍ਰਮਾਤਮਾ ਨੇ ਆ ਜਿਉ ਦਾ ਅਰਥ ਏ ਆਤਮਾ ਜਿੰਦ ਕਹਿ ਲੋ ਤੇ ਪਿੰਡ ਦਾ ਅਰਥ ਏ ਸਰੀਰ ਜਿਸ ਪਾਰ ਬ੍ਰਹਮ ਪਰਮੇਸ਼ਵਰ ਨੇ ਇਹ ਪਿੰਡ ਇਹ ਸਰੀਰ ਤੇ ਜਿਉ ਪੈਦਾ ਕੀਤਾ ਹੈ ਦੇ ਕਰ ਆਪਣੀ ਵਤ ਤੇ ਇਸ ਸਰੀਰ ਵਿੱਚ ਜੋ ਹਰਕਤ ਹੈ ਉਹ ਕਿਸ ਕਰਕੇ ਹੈ ਹਜ਼ੂਰ ਨੇ فرمایا ਉਸ ਪਾਰ ਬ੍ਰਹਮ ਪਰਮੇਸ਼ਵਰ ਨੇ ਆਪਣੀ ਵਤ ਦਰਤ ਸਤਿਆ ਆਪਣੀ ਚੇਤਨਾ ਟਿਕਾਈ ਹੈ ਇਸ ਕਰਕੇ ਜਿੰਦ ਔਰ ਸਰੀਰ ਸਿਰਜਿਆ ਹੈ ਕਿਨ ਕਹੀਏ ਕਿਉਂ ਦੇਖੀਏ ਪਾਈ ਜਿਹੜਾ ਪਾਰਬ੍ਰह्म ਪਰਮੇਸ਼ਵਰ ਵੈਗੁਰੂ ਜੀ ਇੰਨੇ ਸਮਰੱਥ ਨੇ ਜਿਨ੍ਹਾਂ ਜੀਉ ਪਿੰਡ ਸੱਤਿਆ ਪਾ ਕੇ ਟਿਕਾ ਦਿੱਤਾ ਉਹਨੂੰ ਕੋਈ ਦੇਖ ਸਕਦਾ ਹੈ ਜੀ ਉਸ ਨੂੰ ਕੋਈ ਬਿਆਨ ਕਰ ਸਕਦਾ ਹੈ ਜੀ ਕੋਈ ਸ਼ਬਦਾਵਲੀ ਹੈ ਕੋਈ ਜ਼ਬਾਨ ਹੈ ਉਹਨਾਂ ਨੂੰ ਪੂਰਾ ਬਿਆਨ ਕਰ ਸਕੇ ਕੋਈ ਨੇਤਰ ਹੈ ਜਿਹੜੇ ਮੁਕੰਮਲ ਦੇਖ ਸਕਣ ਕਰਤਾ ਏਕ ਅਕਥ ਉਹ ਇੱਕ ਪਰਮਾਤਮਾ ਕਰਤਾ ਦਰਦ ਸਭ ਕੁਝ ਬਣਾਉਣ ਵਾਲਾ ਜਿਸ ਪਾਰ ਬ੍ਰਹਮ ਪਰਮੇਸ਼ਵਰ ਨੇ ਸਭ ਕੁਝ ਬਣਾਇਆ ਹੈ ਉਹ ਅਕਥ ਹੈ ਅਕਥ ਦਾ ਅਰਥ ਕਿ ਕੋਈ ਵੀ ਜੀਵ ਉਸ ਪਰਮੇਸ਼ਵਰ ਦੀ ਸ਼ਕਤੀ ਨੂੰ ਉਹਨੂੰ ਮੁਕੰਮਲ ਤੌਰ ਤੇ ਕਥ ਸਕਦਾ ਹੀ ਨਹੀਂ ਅਸੀਂ ਰੋਜ਼ ਪਾਠ ਕਰਨੇ ਆ ਕਥ ਨਾ ਕਥੀ ਨਾ ਆਵੇ ਟੋਟ ਕਥ ਕਥ ਕਥੀ ਕੋਟੀ ਕੋਟ ਕੋਟ ਉਹਦੇ ਕਥਨ ਦਾ ਟੋਟਾ ਨਹੀਂ ਆਉਂਦਾ ਟੋਟਾ ਦਾ ਅਰਥ ਮੁੱਕਦਾ ਨਹੀਂ ਜਿੰਨਾ ਕਥੀ ਜਾਈਏ ਜੇ ਆਪਾਂ ਕਹਾਂਗੇ ਜੀ ਇੰਨਾ ਕਰ ਦਿੱਤਾ ਮਹਾਰਾਜ ਕਹਿੰਦੇ ਤੋਟਾ ਥੋੜਾ ਇਸ ਤੋਂ ਅੱਗੇ ਵੀ ਕਥੀ ਜਾਓ ਮਹਾਰਾਜ ਕਹਿੰਦੇ ਕੇਤੇ ਆਖਾਂ ਆਖਣ ਪਾਹੀਂ ਕੇਤੇ ਕਹਿ ਕਹਿ ਉਠੜ ਜਾਹੀਂ ਇਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕੈ ਕਈ ਕੇ ਉਹ ਪਾਰਬ੍ਰह्म ਪਰਮੇਸ਼ਵਰ ਅਕਾਤੀ ਹੈ ਜਿੰਨਾ ਮਰਜੀ ਕੋ ਬਿਆਨ ਕਰ ਜਾਏ ਜਿੰਨਾ ਮਰਜੀ ਕੋ ਗਾਜ ਹੈ ਜਿਤਨੀ ਮਰਜੀ ਕੋ ਵਿਆਖਿਆ ਕਰ ਜਾਏ ਜਿੰਨਾ ਮਰਜੀ ਕੋ ਲਖਾਰੀ ਲਿਖ ਜਾਏ ਯਾਦ ਰੱਖੋ ਪਰਮੇਸ਼ਵਰ ਫਿਰ ਵੀ ਅਕਥ ਦਾ ਅਕਤ ਹੀ ਰਹਿਣਾ ਉਸ ਨੂੰ ਮੁਕੰਮਲ ਤੌਰ ਤੇ ਕੋਈ ਨਹੀਂ ਕੱਤ ਸਕਦਾ ਇਹ ਸਤਿਗੁਰੂ ਗੁਰੂ ਪੰਚਮ ਪਾਤਸ਼ਾਹ ਬਖਸ਼ਿਸ਼ ਕਰ ਰਹੇ ਕਾ ਨ ਗੁਰ ਗੋਵਿੰਦ ਸਲਾਹੀ ਐ ਭਾਈ ਇਹ ਸਤਿਗੁਰੂ ਜਿਸ ਪਾਰ ਬ੍ਰਹਮ ਪਰਮੇਸ਼ਵਰ ਨੂੰ ਕੋਈ ਕੱਥ ਨਹੀਂ ਸਕਦਾ ਫਿਰ ਅਸੀਂ ਸਾਧਨਾ ਕੀ ਕਰੀਏ ਹਜ਼ੂਰ ਨੇ ਫਰਮਾਇਆ ਕਿ ਗੁਰ ਪਰਮੇਸ਼ਵਰ ਦੀ ਸਲੋਤਾ ਕਰੋ ਗੁਰ ਪਰਮੇਸ਼ਵਰ ਨੂੰ ਸਲਾਹੁਣਾ ਕਰੋ ਜਿਸ ਤੇ ਜਾਪੈ ਤਤ ਤਤ ਦਾ ਅਰਥ ਹੀ ਤੇ ਪਰਮੇਸ਼ਵਰ ਕਰਾਂਗੇ ਹੇ ਭਾਈ ਗੁਰ ਪਰਮੇਸ਼ਵਰ ਦੀ ਸਲੋਤਾ ਕਰੋ ਜਿਸ ਦੀ ਸਿਫਤ ਕਰਨ ਨਾਲ ਜਿਹਦਾ ਹੁਕਮ ਮੰਨਣ ਦੇ ਨਾਲ ਸਾਨੂੰ ਅਸਲੀਅਤ ਤਤ ਪਰਮਾਤਮਾ ਜੀ ਦੀ ਸਮਝ ਪਾਏਗੀ ਮੇਰੇ ਮਨ ਜਪੀਐ ਹਰ ਭਗਵੰਤਾ ਜੀ ਇਸ ਅਸ਼ਟਪਦੀ ਦੀਆਂ ਰਹਾਉ ਦੀਆਂ ਦੋ ਤੁਕਾਂ ਸ਼ੁਰੂ ਹੋਣ ਲੱਗੀਆਂ ਨੇ ਮਹਾਰਾਜ ਬਚਨ ਕਰ ਰਹੇ ਨੇ ਮੇਰੇ ਮਨ ਜਪੀਐ ਹਰ ਭਗਵੰਤਾ ਮੇਰੇ ਮਨ ਦਾ ਅਰਥ ਆਪਾਂ ਸਮਝਨੇ ਖੇ ਮੇਰੇ ਮਨਾਂ ਜਪੀਏ ਉਸ ਪਰਮਾਤਮਾ ਨੂੰ ਹਰੀ ਨੂੰ ਭਗਵਾਨ ਨੂੰ ਉਸ ਪਾਰਬ੍ਰह्म ਪਰਮੇਸ਼ਵਰ ਦੇ ਨਾਮ ਨੂੰ ਜਪਣਾ ਕਰੀਏ ਨਾਮ ਦਾ ਦਾਨ ਦੇ ਜਨ ਆਪਣੇ ਉਹ ਪਾਰਬ੍ਰह्म ਪਰਮੇਸ਼ਵਰ ਆਪਣੀ ਜਨ ਨੂੰ ਆਪਣੀ ਸੇਵਕ ਨੂੰ ਨਾਮ ਦਾ ਦਾਨ ਬਖਸ਼ ਦੇ ਹਨ ਦੁੱਖ ਦਰਦ ਕਾ ਹੰਤਾ ਫਿਰ ਉਸ ਦਾ ਨਾਮ ਜਪਨ ਨਾਲ ਜਿਹੜਾ ਨਾਮ ਦਿੱਤਾ ਹੈ ਇੱਕ ਤਾਂ ਉਹ ਸਰੀਰ ਦੇ ਦੁੱਖ ਮਨ ਦੇ ਦੁੱਖ ਆਤਮਕ ਦੁੱਖ ਉਹਨਾਂ ਨੂੰ ਦੂਰ ਕਰਦੇ ਨੇ ਉਹ ਦਰਦਾਂ ਨੂੰ ਦੂਰ ਕਰਦੇ ਨੇ ਵੈਸੇ ਖੰਤਾ ਦਾ ਲਬਜ਼ੀ ਅਰਥ ਹੁੰਦਾ ਦੀ ਨਾਸ਼ ਕਰਨ ਵਾਲਾ ਮਾਰਨ ਵਾਲਾ ਏ ਮੇਰੇ ਮਨ ਉਸ ਪਾਰ ਬ੍ਰਹਮ ਪਰਮੇਸ਼ਵਰ ਜੀ ਦੇ ਨਾਮ ਨੂੰ ਜਪ ਜੋ ਨਾਮ ਦਾ ਦਾਨ ਦਿੰਦੇ ਨੇ ਤੇ ਜਿਨ੍ਹਾਂ ਦਾ ਸਿਮਰਨ ਕਰਨ ਦੇ ਨਾਲ ਦੁੱਖਾਂ ਦਾ ਦਰਦਾਂ ਦਾ ਕਲੇਸ਼ਾਂ ਦਾ ਬਿਗਨਾਂ ਦਾ ਸੱਚੀ ਮੁੱਚੀ ਆਦ ਉਪਾਦ ਵਿਆਦ ਦਾ ਜਦ ਤਿੰਨਾ ਤਾਪਾਂ ਦਾ ਨਾਸ ਹੁੰਦਾ ਹੈ ਅਸੀਂ ਸਤਿਗੁਰੂ ਜੀ ਦੇ ਅੰਮ੍ਰਿਤ ਵਚਨ ਪੜ੍ਹਨੇ ਤੀਨੇ ਤਾਪ ਨਿਵਾਰਨ ਕਰਾ ਦੁਖ ਹੰਤਾ ਸੁਖ ਰਾਸ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਦੋ ਬਚਨ ਗੁਰੂ ਅਰਜੁਨ ਦੇਵ ਜੀ ਦੇ ਕਿਉਂਕਿ ਨਾਮ ਉਹ ਔਖਦ ਹੈ ਜਿਹੜਾ ਹਰ ਬਿਮਾਰੀ ਦਾ ਇਲਾਜ ਕਰਦਾ ਹੈ ਸਰਬ ਰੋਗਾਂ ਔਖਦ ਨਾਮਹਾਰਜ ਕਹਿੰਦੇ ਨੇ ਕਿ ਉਸ ਪਾਰ ਬ੍ਰਹਮ ਪਰਮੇਸ਼ਵਰ ਗੁਰੂ ਅਰਜੁਨ ਦੇਵ ਜੀ ਦਾ ਬਚਨ ਹੈ ਜੇ ਕੋ ਹੋਵੇ ਦੁਬਲਾ ਨੰਗ ਭੁੱਖ ਕੀ ਪੀਰ ਦਮੜਾ ਪੱਲੈ ਨਾ ਪਵੈ ਨਾ ਕੋ ਦੇਵੈ ਧੀਰ ਸਵਾਰਤ ਸਵਾਉ ਨਾ ਕੋ ਕਰੈ ਨਹਿ ਕਿਛੁ ਹੋਵੈ ਕਾਜ ਚਿਤ ਆਵੈ ਉਸ ਪਾਰ ਬ੍ਰਹਮ ਤੰਦੇ ਚਲ ਹੋਵੈ ਰਾਜ ਅਰਥ ਬੜੇ ਸਰਲ ਨੇ ਮੰਨ ਲਓ ਕੋਈ ਬੰਦਾ ਸ਼ਰੀਰਕ ਤੌਰ ਤੇ ਕਮਜ਼ੋਰ ਹੈ ਉਸ ਨੂੰ ਤਨ ਢੱਕਣ ਵਾਸਤੇ ਕੱਪੜੇ ਵੀ ਕੋਈ ਨਹੀਂ ਤੇ ਸੱਚਮੁੱਚ ਪੇਟ ਭਰ ਕੇ ਰੱਜ ਕੇ ਰੋਟੀ ਖਾਣ ਰੋਜ਼ੀ ਵੀ ਕੋਈ ਨਹੀਂ ਜੇ ਕੋ ਹੋਵੇ ਦਬਲਾ ਨੰਗ ਭੁੱਖ ਕੀ ਪੀਰ ਇਹ ਉਹਨੂੰ ਦੁੱਖ ਹੋਵੇ ਦਮੜਾ ਪੱਲਾ ਨਾ ਪਵੇ ਉਹ ਆਪਣੇ ਵੱਲੋਂ ਮਿਹਨਤ ਕਰਦਾ ਇੱਕ ਦਮੜੀ ਵੀ ਉਸ ਬੰਦੇ ਨੂੰ ਬਚਦੀ ਨਹੀਂ ਉਹਦੇ ਪੱਲੇ ਕੁਛ ਨਹੀਂ ਪੈਂਦਾ ਨਾ ਕੋ ਦੇਵੇ ਧੀਰ ਧੀਰ ਦਾ ਅਰਥ ਧੀਰਜ ਜਦੋਂ ਕੋਈ ਜੀ ਬੰਦੇ ਦੇ ਖਾਲ ਹਾਲਤ ਹੋ ਜਾਏ ਸੀ ਨਾ ਪੈਸਾ ਨਾ ਕਪੜਾ ਨਾ ਰੋਟੀ ਨਾ ਕੋਈ ਪੱਲੇ ਚੀਜ਼ ਪਵੇ ਤੇ ਕੋਈ ਬੰਦਾ ਉਸ ਦੇ ਘਰ ਆ ਕੇ ਉਹਨੂੰ ਧੀਰਜ ਦੇਣ ਲਈ ਵੀ ਤਿਆਰ ਨਾ ਹੋਵੇ ਸੱਚੀ ਮੁੱਚੀ ਲੋਕ ਦੂਰ ਚਲੇ ਜਾਂ ਨਾ ਕੋ ਦੇਵੇ ਤੀਰ ਸਵਾਰਤ ਸਵਾਉ ਨਾ ਕੋ ਕਰੇ ਉਹਦਾ ਕੋਈ ਮਨੋਰਥ ਪੂਰਾ ਨਾ ਕਰੇ ਨਾ ਕਿਛੋ ਵੇ ਕਾਜ ਉਹਦਾ ਕੋਈ ਵੀ ਕੰਮ ਸਿਰੇ ਨਾ ਚੜੇ ਮਹਾਰਾਜ ਕਹਿੰਦੇ ਮੇਰੇ ਮਨਾ ਵੈਗੁਰੂ ਨੂੰ ਜਪ ਚਿਤ ਆਵੇ ਓਸ ਪਾਰ ਬ੍ਰਹਮਤਾਂ ਦੇ ਚਲ ਹੋਵੇ ਰਾਜ ਜੇ ਸਤਨਾਮ ਵੈਗੁਰੂ ਜਪੇਗਾ ਸੱਚ ਇਹੇ ਤੇਨੂੰ ਆਤਮਕ ਅਵਸਥਾ ਦੀ ਤੇ ਬਾਹਰ ਮੁਕੀ ਵਿਦਾਤਾਂ ਦੀ ਰਹਿਮਤ ਹੋ ਜਾਏਗੀ ਇਸ ਤੋਂ ਅਗਲਾ ਬਚਨ ਇੱਕ ਹੋਰ ਹੈ ਮਹਾਰਾਜ ਜੀ ਦਾ ਚਲੋ ਮੈਂ ਸੰਖੇਪ ਜੇ ਪਰਮਾਨ ਦੇ ਰਿਆਂ ਸਮੇਂ ਵਿੱਚ ਸਮਾਪਤੀ ਕਰਨੀ ਹੈ ਹਜ਼ੂਰ ਸੱਚੇ ਪਾਤਸ਼ਾਹ ਜੀ ਦਾ ਇੱਕ ਬਚਨ ਹੈ ਜਾਂ ਕੋ ਚਿੰਤਾ ਬਹੁਤ ਬਹੁਤ ਮੇਰੇ ਮਨ ਜਪੀਆ ਹਰ ਭਗਵੰਤਾ ਜਾਂ ਕੋ ਚਿੰਤਾ ਬਹੁਤ ਬਹੁਤ ਡਿਪਰੈਸ਼ਨ ਕਹਿ ਲਉ ਮਾਨਸਿਕ ਰੋਗ ਹੋ ਗਿਆ ਦੇਹੀ ਵਿਆਪੈ ਰੋਗ ਕਿਉਂਕਿ ਉਸ ਚਿੰਤਾ ਨੇ ਮਨ ਦੇ ਫੁਰਨਿਆਂ ਨੇ ਤਨ ਨੂੰ ਰੋਗੀ ਕਰ ਦਿੱਤਾ ਜਾਂ ਕੋ ਚਿੰਤਾ ਬਹੁਤ ਬਹੁਤ ਦੇਹੀ ਵਿਆਪੈ ਰੋਗ ਗ੍ਰਿਸਤ ਕੁਟੰਬ ਪਲਟਿਆ ਕਦੇ ਹਰਖ ਕਦੇ ਸੋਗ ਸੁਖ ਆਵੇ ਤਾਂ ਵੀ ਦੁਖ ਆਵੇ ਤਾਂ ਵੀ ਕਿਉਂਕਿ ਗ੍ਰਸਤ ਵਿੱਚ ਦੁਖ ਸੁਖ ਤੇ ਚੱਲਦਾ ਹੈ ਗ੍ਰਸਤ ਕੁਟੰਬ ਪਲੇਟਿਆ ਕਦੇ ਖਰਕ ਕਦੇ ਸੋਗ ਗੌਣ ਕਰੇ ਚੌਕੁੰਟ ਕਾ ਘੜੀ ਨ ਬੈਸਨ ਸੋਏ ਚਿਤ ਆਵੇ ਓਸ ਪਾਰ ਬ੍ਰਹਮ ਤਨ ਮਨ ਸੀਤਲ ਹੋਏ ਮੈਂ ਫਿਰ ਬੇਨਤੀ ਕਰਾਂਗਾ ਗੁਰੂ ਸਾਹਿਬ ਇਥੇ ਇਸ ਅਸ਼ਟਪਦੀ ਦਾ ਜੋ ਤਤ ਭਾਵਕ ਹੈ ਰਹਾਉ ਕਹਿੰਦੇ ਮੇਰੇ ਮਨ ਖਰੀ ਪ੍ਰਮਾਤਮਾ ਦੇ ਨਾਮ ਨੂੰ ਜਪ ਜਪ ਮਨ ਸਤ ਨਾਮ ਸਦਾ ਸਤ ਨਾਮ ਹਲਤ ਪਲਤ ਮੁਖ ਉਜਲ ਹੋਈ ਹੈ ਨਿਤ ਤੇ ਆਈ ਹੈ ਹਰ ਪੁਰਖ ਨਿਰੰਜਨ ਜੈ ਹਰ ਸਿਮਰਨ ਭਇਆ ਤੈ ਉਪਾਦ ਗਤ ਕੀਨੀ ਵੱਡ ਭਾਗੀ ਹਰ ਜਪਨਾ ਜਨ ਨਾਨਕ ਕਉ ਗੁਰ ਇਹ ਮਤ ਦਿਨੀ ਜਪ ਹਰ ਭਵਜਲ ਤਰਨਾ ਮੇਰੇ ਮਨ ਖਰੀ ਨੂੰ ਜਪ ਜਿਹੜਾ ਦੁੱਖਾਂ ਦਰਿਦ੍ਰਾਂ ਦਾ ਨਾਸ਼ ਕਰਦਾ ਹੈ ਰਹਾਉ ਇਹ ਦੋ ਤੁਕਾਂ ਜੋ ਮੈਂ ਪਹਿਲਾਂ ਅਰਜ਼ ਕੀਤੀ ਸਤਿਗੁਰਾਂ ਨੇ ਰਹਾਉ ਦੇ ਬਚਨ ਉਚਾਰਨ ਕੀਤੇ ਖੰ ਜਾ ਕੈ ਘਰ ਸਭ ਕਿਛ ਹੈ ਭਾਈ ਇਹ ਭਾਈ ਜਿਸ ਪਾਰ ਬ੍ਰਹਮ ਪਰਮੇਸ਼ਵਰ ਦੇ ਘਰ ਵਿੱਚ ਸਭ ਕੁਝ ਹੈ ਕਿਸੇ ਚੀਜ਼ ਦੀ ਕਮੀ ਨਹੀਂ ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ ਘਰ ਤਾਂ ਤੇਰਾ ਸਭ ਕਿਛ ਹੈ ਜਿਸ ਦੇਹੇ ਸੋਪਾਵੈ ਤੇਰਾ ਘਰ ਆਨੰਦ ਵਿਧਾਈ ਤੁਧ ਘਰ ਆਪ ਜੀ ਦੇ ਘਰ ਅੰਦਰ ਕਿਸੇ ਚੀਜ਼ ਦਾ ਟੋਟਾ ਨਹੀਂ ਮਹਾਰਾਜ ਕਹਿੰਨੇ اے ਭਾਈ ਉਸ ਪਾਰ ਬ੍ਰਹਮ ਪਰਮੇਸ਼ਵਰ ਦੇ ਘਰ ਵਿੱਚ ਸਭ ਕੁਝ ਹੈ ਨੌ ਨਿੱਧ ਭਰੇ ਪੰਡਾਰ ਅਜਿਹੇ ਨੌ ਨਿੱਧਾ ਖਜ਼ਾਨੇ ਨੇ ਦੁਨੀਆ ਇਹਨਾਂ ਦੇ ਪਿਆਰਿਓ ਭੰਡਾਰੇ ਭਰੇ ਪੈਦੇ ਜੀ ਆਪਾਂ ਰੋਜ ਪੜਨੇ ਆ ਸਭ ਨਿਦਾਨ 10 ਅਸ਼ਟ ਸਿਧਾਂਤ ਠਾਕੁਰ ਕਰ ਤਲ ਧਰਿਆ ਠਾਕੁਰ ਕਰ ਤਲ ਧਰਿਆ ਮੇਰੇ ਵਹਿਗੁਰੂ ਜੀ ਦੀ ਖੱਤ ਦੀਆਂ ਤਲੀਆਂ ਤੇ ਸਭ ਕੁਝ ਪਿਆਰ ਹੈ ਭਾਈ ਉਹਦੇ ਘਰ ਚ ਕਿਸੇ ਚੀਜ਼ ਦੀ ਕਮੀ ਨਹੀਂ ਨੌ ਨਿਦ ਖਜ਼ਾਨੇ ਜਿਹੜੇ ਨੇ ਭਰੇ ਪਏ ਖਾਨ ਤਿਸ ਕੀ ਕੀਮਤ ਨਾ ਪਵੈ ਭਾਈ ਉਸ ਪਰਮ ਬ੍ਰਹਮ ਪਰਮੇਸ਼ਵਰ ਦੀ ਕਿਸੇ ਕੀਮਤ ਪਾ ਲੈਣੀ ਸਵਾਲ ਹੀ ਨਹੀਂ ਪੈਦਾ ਹੁੰਦਾ ਅਮੁੱਲ ਗੁਣ ਅਮੁੱਲ ਵਪਾਰ ਅਮੁੱਲ ਵਪਾਰੀ ਹੈ ਅਮੁੱਲ ਭੰਡਾਰ ਪੀ ਤੇਰੀ ਕੀਮਤ ਨਾ ਪਵੇ ਹੋ ਕੇਵੜ ਆਖਾਂ ਨਾ ਉਸ ਪਰਮਾਤਮਾ ਦੀ ਕੋਈ ਕੀਮਤ ਨਹੀਂ ਪਾ ਸਕਦਾ ਊਚਾ ਅਗਮ ਅਪਾਰ ਉਹ ਪਾਰ ਬ੍ਰਹਮ ਪਰਮੇਸ਼ਵਰ ਸਭ ਤੋਂ ਉੱਚੇ ਨੇ ਅਗਮ ਉਥੋਂ ਤੱਕ ਸਾਡੀ ਕੋਈ ਪਹੁੰਚ ਨਹੀਂ ਉਹਨਾਂ ਦਾ ਪਾਰ ਵਾਲਾ ਬੰਨਾ ਅੰਤ ਕੋਈ ਨਹੀਂ ਪਾ ਸਕਦਾ ਜੀ ਉਹ ਜੰਤ ਪ੍ਰਤਪਾਲ ਦਾ ਪਾਈ ਕੀ ਜੜ ਤੇ ਕੀ ਚੇਤਨ ਸਾਰੇ ਜੀਵਾਂ ਜਨਤਾਂ ਦੀ ਪਰਮਾਤਮਾ ਆਪ ਪ੍ਰਤਪਾਲਣਾ ਕਰਦੇ ਖਨ ਨਿਤ ਨਿਤ ਕਰਦਾ ਸਾਰ ਰੋਜ਼ਾਨਾ ਨਿਤ ਨਿਤ ਇਹ ਨਹੀਂ ਕਿਸੇ ਦਿਨ ਨੂੰ ਛੁੱਟੀ ਕਰ ਦਿੰਦੇ ਨਹੀਂ ਅੱਜ ਮੇਰੀ ਛੁੱਟੀ ਹੈ ਜੀਵਾਂ ਦੀ ਦੁਕਾਨ ਬੰਦ ਕਰ ਦਿੱਤੀ ਨਹੀਂ ਪਿਆਰਿਓ ਉਸ ਪਰਮਾਤਮਾ ਨੇ ਇੰਨੀ ਬਖਸ਼ਿਸ਼ ਕੀਤੀ ਹੈ ਉਹ ਜਲ ਵਿੱਚ ਥਲ ਵਿੱਚ ਪੁਲਾੜ ਵਿੱਚ ਪੋਕ ਤਹ ਜਲ ਮੈਂ ਥਲ ਮੈਂ ਪਲ ਮੈਂ ਕਲ ਕੀ ਨਹੀਂ ਕਰਮ ਵਿਚਾਰ ਹੈ ਪਾਰ ਬ੍ਰह्म ਪਰਮੇਸ਼ਵਰ ਜੀ ਜਨਤਾ ਨੂੰ ਰੋਜ਼ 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 ਸੰਭਾਲ ਰਿਹਾ ਨਾ ਸਤ ਗੁਰ ਪੂਰਾ ਭੇਟੀ ਐ ਭਾਈ ਛੇ ਭਾਈ ਜੇ ਪੂਰੇ ਸਮਰੱਤ ਸਤਗੁਰੂ ਜੀ ਦਾ ਮਿਲਾਪ ਹਾਸਿਲ ਹੋਵੇ ਸ਼ਬਦ ਮਿਲਾਵਣ ਹਾਰ ਸਮਰੱਤ ਸਤਗੁਰੂ ਆਪਣੇ ਸ਼ਬਦ ਦੀ ਬਰਕਤ ਨਾਲ ਉਸ ਅਕਥ ਅਗੋਚਰ ਪ੍ਰਭੂ ਨਾਲ ਮਿਲਾ ਦਿੰਦੇ ਹਨ ਸੱਚੇ ਚਰਨ ਸਰੇ ਵੀ ਅਹ ਭਾਈ ਉਸ ਪਰਮ ਭ੍ਰਮ ਪਰਮੇਸ਼ਵਰ ਵੈਗੁਰੂ ਸੱਚੇ ਦੇ ਚਰਨਾਂ ਨੂੰ ਰੋਜ ਸੇਵਨਾ ਕਰੀਏ ਭ੍ਰਮ ਭਉ ਹੋਵੇ ਨਾਸ ਫਿਰ ਇਸ ਦਾਲ ਸਾਡੇ ਅੰਦਰ ਦੇ ਭਰਮ ਸਾਡੇ ਅੰਦਰ ਦੇ ਭੈ ਉਹ ਸਦਾ ਵਾਸਤੇ ਖਤਮ ਹੋ ਜਾਣਗੇ। ਵੇਲ ਸੰਤ ਸਬਾ ਮਨ ਮਾਂਜੀਐ ਭਾਈ ਫਿਰ ਭਾਈ ਆ ਜਿਹੜਾ ਸਾਡਾ ਮਨ ਹੈ ਸੰਤ ਸਬਾ ਸਾਧ ਸੰਗਤ ਵਿੱਚ ਜਾ ਕੇ ਇਹਦੇ ਤੋਂ ਨਹੀਂ ਦੀ ਹੋਰ ਕੋਈ ਥਾਂ ਹੈ ਹੀ ਨਹੀਂ ਜੀ ਸੱਚ ਹੈ ਸਾਧ ਸੰਗਤ ਇਸ ਮਨ ਨੂੰ ਧੋ ਦਿੰਦੀ ਹੈ ਕੁਝ ਸੰਗਤ ਧੋਤੇ ਕੋਈ ਮਨ ਨੂੰ ਫਿਰ ਮੈਲ ਨਾਲ ਭਰ ਦਿੰਦੀ ਹੈ ਇਹਨਾਂ ਫਰਕ ਹੈ ਤਾਂ ਹੀ ਸਤਿਗੁਰੂ ਜੀ ਨੇ ਕਿਹਾ ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ ਮੈਲ ਖੋਈ ਕੋਟ ਅਗਹਰੀ ਨਿਰਮਲ ਪੈ ਚੀਤਾ ਮਹਾਰਾਜ ਕਹਿੰਦੇ ਇਸ ਮਨ ਨੂੰ ਜੇ ਮਾਂਜਣਾ ਹੈ ਤੇ ਸਾਧ ਸਭਾ ਵਿੱਚ ਸਾਧ ਸੰਗਤ ਵਿੱਚ ਜਾ ਕੇ ਇਹਨੂੰ ਧੋਣਾ ਕਰ ਹਰ ਕੈ ਨਾਮ ਨਿਵਾਸ ਜਦੋਂ ਸਤ ਸੰਗਤ ਵਿੱਚ ਇਹ ਮਨ ਧੁੱਪ ਜਾਏਗਾ ਇਹਦੀ ਮੈਲ ਉਤਰ ਜਾਏਗੀ ਤੇ ਪਾਰ ਬ੍ਰਹਮ ਪਰਮੇਸ਼ਵਰ ਜੀ ਇਸ ਮਨ ਵਿੱਚ ਨਿਵਾਸ ਕਰਨਗੇ ਉਹਨਾਂ ਦਾ ਨਾਮ ਵਸੇਗਾ ਮਿਟੈ ਅੰਧੇਰਾ ਅਗਿਆਨਤਾ ਭਾਈ ਜਿੰਨਾ ਖਿਰਦਿਆਂ ਦੀ ਮੈਲ ਧੁੱਪ ਜਾਏ ਉਨ੍ਹਾਂ ਦੇ ਅੰਦਰੋਂ ਅਗਿਆਨਤਾ ਦਾ ਹਨੇਰਾ ਅਗਿਆਨਤਾ ਇਹ ਮਿਟ ਜਾਂਦੀ ਹੈ ਖਤਮ ਹੋ ਜਾਂਦੀ ਹੈ ਕਮਲ ਹੋਵੇ ਪ੍ਰਗਾਸ ਉਨ੍ਹਾਂ ਦਾ ਖਿਰਦਾ ਕਮਲ ਜਿਹੜਾ ਉਹ ਖਿੜ ਜਾਂਦਾ ਹੈ ਉਹ ਪ੍ਰਗਾਸ ਮੰਡ ਹੋ ਜਾਂਦਾ ਹੈ ਉਸ ਅੰਦਰ ਰੋਸ਼ਨੀ ਹੁੰਦੀ ਹੈ ਗੁਰਬਚਨੀ ਸੁਖ ਊਪਜੈ ਪਾਈ ਏ ਭਾਈ ਗੁਰੂ ਦੇ ਬਚਨਾਂ ਨੂੰ ਆਪਣੀ ਖਿਰਦੇ ਚ ਵਸਾਈਏ ਇਹਦੇ ਵਿੱਚੋਂ ਆਤਮਿਕ ਸੁਖ ਪੈਦਾ ਹੁੰਦਾ ਹੈ ਸਭ ਫਲ ਸਤ ਗੁਰ ਪਾਸ ਸਾਰੇ ਫਲਾਂ ਦਾ ਜਿਹੜਾ ਦਾਤਾ ਹੈ ਉਹ ਸਮਰੱਤ ਸਤ ਗੁਰੂ ਜੀ ਖੰਨ ਮੇਰਾ ਤੇਰਾ ਛੋੜੀ ਐ ਪਾਈ ਸਤ ਗੁਰੂ ਗੁਰੂ ਅਰਜੁਨ ਦੇਵ ਕਹਿੰਦੇ ਨੇ ਜੇ ਖਿਰ ਦੇ ਵਿੱਚ ਪ੍ਰਕਾਸ਼ ਚਾਨ ਹੈ ਜਿਹੜੀ ਆ ਮੇਰ ਤੇਰ ਤੋ ਲਾਈ ਹੈ ਆ ਤੇਰਾ ਹੈ ਆ ਮੇਰਾ ਹੈ ਪਿਆਰਿਓ ਇਹ ਮੇਰ-ਤੇਰ ਦਾ ਸਬੰਧ ਕੱਲਾ ਦੌਲਤ ਨਾਲ ਨਹੀਂ ਘਰਾਂ ਨਾਲ ਨਹੀਂ ਪਰਿਵਾਰਾਂ ਨਾਲ ਨਹੀਂ ਜੇ ਉੱਚੀ ਅਵਸਥਾ ਵਿੱਚ ਜਿਨ੍ਹਾਂ ਨੂੰ ਦਾਤਾ ਬਖਸ਼ਦਾ ਹੈ ਜਦੋਂ ਅਸੀਂ ਇੱਥੇ ਵੀ ਆਉਂਨੇ ਆ ਤੇਰਾ ਧਰਮ ਮੇਰਾ ਧਰਮ ਮੇਰਾ ਫਿਰਕਾ ਤੇਰਾ ਫਿਰਕਾ ਗੁਰੂ ਜੀ ਕਹਿੰਦੇ ਨੇ ਇਹਨਾਂ ਉਹ ਸਾਰੀਆਂ ਗੱਲਾਂ ਤੋਂ ਉੱਚਾ ਉੱਠ ਫਰੀਦਾ ਮਨ ਮੈਦਾਨ ਕਰ ਟੋਏ ਟਿੱਬੇ ਲਾਹੇ ਆਹ ਜਿਹੜੇ ਤੇਰੇ ਅੰਦਰ ਟੋਏ ਟਿੱਬੇ ਬਣੇ ਨੇ ਨਾ ਸੱਚੀ ਮੁੱਚੇ ਇਹੀ ਚੱਲਦਾ ਪਿਆ ਟੋਏਦਾਰ ਤੋਂ ਹੁੰਦਾ ਨੀਵਾ ਤੇ ਟਿੱਬੇਦਾਰ ਤੋਂ ਉੱਚਾ ਬਸ ਸਾਰੀ ਜ਼ਿੰਦਗੀ ਇਹਦੇ ਚ ਨਿਕਲ ਗਈ ਕਿਤੇ ਮਨ ਟਿੱਬਾ ਬਣ ਕੇ ਕਹਿੰਦਾ ਇਹ ਮੇਰੇ ਤੋਂ ਨੀਵਾ ਤੇ ਕਿਤੇ ਖੀਨਤਾ ਵਿੱਚ ਆ ਕੇ ਕਹਿੰਦਾ ਇਹ ਮੇਰੇ ਤੋਂ ਉੱਚਾ ਕਹਿੰਦੇ ਮਨ ਨੂੰ ਪਦਰਿਆਂ ਕਰ ਇਹਨੂੰ ਆ ਜਿਹੜੀ ਮੇਰ-ਤੇਰ ਤੋਂ ਲਾਈ ਬੈਠਾ ਇੱਥੇ ਕੁਛ ਨਹੀਂ ਇਹ ਮੇਰ-ਤੇਰ ਨੂੰ ਤੂੰ ਤਿਆਗ ਦੇ ਤੇ ਫਿਰ ਕਰ ਕੀ ਕੋਈ ਐ ਸਭ ਕੀ ਤੂਰ ਇਹ ਮੇਰ ਤੇਰ ਤਾਂ ਮਿਟੇਗੀ ਤੂੰ ਸਾਰਿਆਂ ਦੇ ਚਰਨਾਂ ਦੀ ਧੂੜ ਬਣ ਜਾ ਨਿਮਰਤਾ ਵਿੱਚ ਆ ਜਾ ਗੁਰਮੁਖੋ ਫਿਰ ਮੇਰੀ ਬੇਨਤੀ ਹੈ ਇਸ ਮੇਰ ਤੇਰ ਨੇ ਕਦੀ ਕਿਸੇ ਦਾ ਅੰਦਰ ਨਹੀਂ ਵਸਣ ਦਿੱਤਾ ਕਿਉਂਕਿ ਜਦੋਂ ਮੇਰਾ ਕਹਿੰਦੇ ਆ ਉਦੋਂ ਮੋਹ ਪੈਦਾ ਹੁੰਦਾ ਹੈ ਜਦੋਂ ਕਹਿੰਦੇ ਆ ਤੇਰਾ ਉਦੋਂ ਦੁਸ਼ਵੈਸ਼ ਪੈਦਾ ਹੋ ਜਾਂਦੀ ਹੈ ਇਹਦੇ ਕੋਲ ਕਿਉਂ ਮਹਾਰਾਜ ਕਹਿੰਦੇ ਸਭ ਦੇ ਚਰਨਾਂ ਦੀ ਧੂੜ ਬਣ ਇਸ ਮੇਰ ਤੇਰ ਨੂੰ ਤਿਆਗ ਦੇ ਘਟ ਘਟ ਬ੍ਰਹਮ ਪਸਾਰਿਆ ਭਾਈ ਤੇ ਭਾਈ ਕਿਸ ਨੂੰ ਬਗਾਨਾ ਕਹਿਣਾ ਪਿਆ ਸਾਰਿਆਂ ਘਟਾਂ ਵਿੱਚ ਸਾਰਿਆਂ ਖਿਰਦਿਆਂ ਵਿੱਚ ਉਹ ਪਾਰ ਬ੍ਰਹਮ ਪਰਮੇਸ਼ਵਰ ਬ੍ਰਹਮ ਆਪ ਹੀ ਵਸਦਾ ਹੈ ਸਭ ਗੋਬਿੰਦ ਹੈ ਸਭ ਗੋਬਿੰਦ ਹੈ ਗੋਬਿੰਦ ਬਿਨ ਨਹੀਂ ਕੋਈ ਪਰ ਇਹ ਸਮੇਂ ਤਾਂ ਪੈਗੀ ਨਾ ਭਾਈ ਨੰਦਲਾ ਸਾਹਿਬ ਕਹਿੰਦੇ ਅਸੀਂ ਕਹਿ ਤਾਂ ਦੇਨੇ ਪਏ ਮੈਂ ਵੀ ਕਹਿ ਦਿੱਤਾ ਅਰਥ ਕਰ ਦਿੱਤੇ ਮੇਰਾ ਤੇਰਾ ਛੱਡ ਦੇ ਸਾਰਿਆਂ ਦੇ ਚਰਨਾਂ ਦੀ ਧੂੜ ਬਣ ਜਾ ਸਾਰਿਆਂ ਵਿੱਚ ਪ੍ਰਮਾਤਮਾ ਵਸਦਾ ਪਿਆ ਭਾਈ ਸਾਹਿਬ ਕਹਿੰਦੇ ਦਿਲ ਅਗਰ ਦਾ ਨਾ ਬਵਦ ਅੰਦਰ ਕਨਾਰਸ਼ ਯਾਰ ਹਸਤ ਚਸ਼ਮ ਗਰ ਬੀਨਾ ਬਵਦ ਹਰ ਤਰਫ ਦੀਦਾਰ ਹਸਤ ਫਿਰ ਸੁਣਿਓ ਦਿਲ ਅਗਰ ਦਾ ਨਾ ਬਵਦ ਅੰਦਰ ਕਨਾਰਸ਼ ਯਾਰ ਹਸਤ ਜੇ ਤੇਰਾ ਦਿਲ ਦਾਨਾ ਹੈ ਸਿਆਣਾ ਹੈ ਅੰਦਰੋਂ ਸਫਾਈ ਹੋਈ ਏ ਤੇ ਯਾਰਾ ਉਹ ਯਾਰ ਤੇਰੇ ਅੰਦਰ ਵਸਦਾ ਪਿਆ ਜੇ ਤੇਰੀਆਂ ਅੱਖਾਂ ਵਿੱਚੋਂ ਮੈਲ ਨਿਕਲ ਗਈ ਕਿਹੜੇ ਪਾਸੇ ਵੇਨਾ ਰੱਬ ਤਾਂ ਹਰ ਪਾਸੇ ਵਸਦਾ ਪਿਆਰ ਦਿਲ ਅਗਰ ਦਾ ਨਾ ਬਵਦ ਅੰਦਰ ਕਨਾਰ ਸੀ ਯਾਰ ਹਸਤ ਚਸ਼ਮ ਗਰ ਬੀ ਨਾ ਬਵਦ ਖਰ ਤਰਵ ਦੀਦਾਰ ਹਸਤ ਫਿਰ ਦੇਖੋ ਮੇਰ ਤੇਰ ਤੋਂ ਉੱਪਰ ਉੱਠ ਕੇ ਅੱਜ ਮੈਂ ਕੌੜਾ ਸੱਚ ਹੈ ਅਈ ਦੁਨੀਆ ਚ ਸਿਰਫ ਇਹ ਲੱਗਿਆ ਹੋਇਆ ਹੈ ਮੇਰਾ ਧਰਮ ਖਿਮਾ ਕਰ ਦਿਆ ਜੇ ਮੇਰੀ ਕੌਮ ਜਾਂ ਲਫ਼ਜ਼ ਮੇਰਾ ਧੜਾ ਅਸੀਂ ਸਭ ਤੋਂ ਵੱਡੇ ਉਹ ਗੁਰਮਖੋ ਜੇ ਇਹ ਹੀ ਕਹਿੰਦੇ ਰੇ ਮੇਰਾ ਧਰਮ ਅਸੀਂ ਧੜਾ ਸਾਡਾ ਸਿਧਾਂਤ ਜੇ ਵੱਡੇ ਦੀ ਸਿਬਤ ਹੀ ਨਾ ਕੀਤੀ ਤੇ ਸਾਰੀ ਜ਼ਿੰਦਗੀ ਇਸ ਹਉਮੇ ਵਿੱਚ ਤੁਰਦੇ ਰੇ ਯਾਦ ਰੱਖਿਓ ਪ੍ਰਮਾਤਮਾ ਦੀ ਪ੍ਰਾਪਤੀ ਫਿਰ ਵੀ ਨਹੀਂ ਮੈਂ ਕੌੜਾ ਸੱਚ ਤਾਂ ਕਿ ਸਾਰੀ ਦੁਨੀਆ ਦਾ ਵਰਤਾਰਾ ਹੈ ਜੀ ਅਸੀਂ ਬੜੇ ਚੰਗੇ ਆ ਅਸੀਂ ਬੜੇ ਗੁਰੂ ਸਾਹਿਬ ਨੇ ਕਿਹਾ ਬੇਦਕਤੇ ਭੁਲਾਇਕ ਹੈ ਮੋਹਿ ਲਾਲਚ ਦੁਨੀ ਸੈਤਾਨੇ ਸੱਚ ਕਿਨਾਰੇ ਰਹਿ ਗਿਆ ਖੈ ਮਰਦੇ ਬ੍ਰਾਹਮਣ ਮੋਲਾਣੇ ਜਿਹੜਾ ਸੱਚ ਉਹ ਤੇ ਵਿੱਚ ਹੈ ਹੀ ਨਹੀਂ ਉਹ ਤੇ ਨਿਕਲ ਗਿਆ ਦਵੇਸ਼ ਤਾਂ ਧਰਮ ਦੇ ਨਾਂ ਤੇ ਆ ਜਾ ਜਿਸ ਮਰਜੀ ਭਾਈ ਨੰਦ ਲਾਲ ਸਾਹਿਬ ਦੇ ਕਿ ਹੋਰ ਸ਼ੇਰ ਹੈ ਉਹ ਕਹਿੰਦੇ ਗਾਹੇ ਸੂਫੀ ਗਾਹੇ ਜ਼ਾਹਿਦ ਗਾਹੇ ਕਲੰਦਰ ਪਾਵੇਂ ਪ੍ਰਮਾਤਮਾ ਤੂੰ ਸੂਫੀ ਬਣ ਕੇ ਆ ਜਾ ਤੂੰ ਮਸਤਾਨਾ ਬਣ ਕੇ ਆ ਜਾ ਸੱਚ ਇਹ ਵੇ ਕਿ ਮੇਰੇ ਮਿੱਤਰ ਤੂੰ ਕਿਸੇ ਰੂਪ ਵਿੱਚ ਵੀ ਆਵੇਂ ਤੇ ਮੈਂ ਤੈਨੂੰ ਪਹਿਚਾਨ ਲੈਣਾ ਹੈ ਮਹਾਰਾਜ ਕਹਿੰਦੇ ਭਾਈ ਮੇਰਾ ਤੇਰਾ ਛੱਡ ਦੇ ਸਬ ਦੇ ਚਰਨਾਂ ਦੀ ਧੂੜ ਬਣ ਕੇ ਰਿਆ ਕਰ ਕੋਈ ਥਾਂ ਐਸੀ ਨਹੀਂ ਜਿੱਥੇ ਬ੍ਰਹਮ ਦਾ ਪਸਾਰਾ ਨਹੀਂ ਘਟ ਘਟ ਬ੍ਰਹਮ ਪਸਾਰਿਆ ਭਾਰੀ ਹਰ ਘਟ ਵਿੱਚ ਸਬਣਾ ਮਨਮਾਨਕ ਠਾਣ ਮੂਲ ਮਚਾਂਗਵਾ ਹਰ ਘਟ ਦੇ ਵਿੱਚ ਪਾਰ ਬ੍ਰਹਮ ਦੀ ਆਪਣੀ ਜੋਤ ਹੈ ਪੇਖੈ ਸੁਣੈ ਹਜੂਰ ਪਿਆਰਿਓ ਉਹ ਵੈ ਗੁਰੂ ਸਾਨੂੰ ਵੇਖਦਾ ਵੀ ਪਿਆ ਹੈ ਉਹ ਸੁਣਦਾ ਵੀ ਪਿਆ ਹੈ ਬੰਦਿਆ ਤੂੰ ਲੁਕਾਏਂਗਾ ਕਿੱਥੇ ਮਹਾਰਾਜ ਜੀ ਨੇ ਕਹਿੰਨਾ ਇਹ ਮਤ ਮਨ ਜਾਣਨਾ ਤੂੰ ਦੂਰ ਹੈ ਮਤਾ ਸਮਝੀ ਉਹ ਦੂਰ ਹੈ ਉਹ ਤੇਰੇ ਅੰਗ ਸੰਗ ਹੈ ਕਿਉਂਕਿ ਉਹ ਸੱਦ ਸੁਣਦਾ ਹੈ ਸੱਦ ਵੇਖਦਾ ਹੈ ਸੱਦ ਸੁਣਦਾ ਸੱਦ ਵੇਖਦਾ ਸਬਦ ਰਿਆ ਭਰਪੂਰ ਮਹਾਰਾਜ ਕਹਿੰਦੇ ਨੇ ਉਹ ਪਰਮੇਸ਼ਵਰ ਵੇਖ ਵੀ ਰਹੇ ਨੇ ਸਾਨੂੰ ਸੁਣ ਵੀ ਰਹੇ ਹਨ ਜਿਤ ਦਿਨ ਵਿਸਰੈ ਪਾਰ ਬ੍ਰਹਮ ਭਾਈ ਜਿਸ ਦਿਨ ਗੁਰਮਖਾ ਵੈ ਗੁਰੂ ਜੀ ਭੁੱਲ ਜਾਣ ਜਿਸ ਦਿਨ ਸਿਮਰਨ ਦਾ ਤੋਟਾ ਪੈ ਜਾਏ ਜਿਦ ਦਿਨ ਨਿਤਨਮ ਛੁੱਟ ਜਾਏ ਜਿਦ ਦਿਨ ਅੰਮ੍ਰਿਤ ਵੇਲਾ ਟੁੱਟ ਜਾਏ ਜਿਦ ਦਿਨ ਸੁਖਮਨੀ ਸਾਹਿਬ ਨਾ ਹੋਵੇ ਉਸ ਦਿਨ ਅੰਦਰ ਝੂਰ ਦਾ ਹੈ ਝੂਰ ਝੂਰ ਕੇ ਮਰਦਾ ਹੈ ਤਿਤ ਦਿਨ ਮਰੀਏ ਝੂਰ ਉਹ ਸਾਰਾ ਦਿਨ ਝੂਰਦਿਆਂ ਪਛਤਾਵੇ ਚ ਲੰਗਦਾ ਹੈ ਸੱਚੀ ਹੈ ਗੁਰਮਖੋ ਜਿਵੇਂ ਬੰਦੇ ਦੀ ਤਰੇ ਨਾ ਨਾ ਪੂਰੀ ਹੋਵੇ ਪਿਆਸ ਲੱਗੀ ਹੋਵੇ ਪਾਣੀ ਨਾ ਮਿਲੇ ਤੇ ਤੜਫਦਾ ਹੈ ਨਾ ਇਸੇ ਤਰ੍ਹਾਂ ਜਦੋਂ ਹਿਰਦੇ ਵਿੱਚੋਂ ਜਿਸ ਦਿਨ ਨੀਮ ਟੁੱਟਦਾ ਹੈ ਨਾ ਇੰਨਾ ਤਾਂ ਮੱਛੀ ਵੀ ਨਹੀਂ ਤੜਪਦੀ ਜਿੰਨਾ ਅਭਿਆਸੀ ਦਾ ਅੰਦਰ ਤੜਪਦਾ ਹੈ ਸੱਚੀ ਜਿਉ ਮਿਛਲੀ ਬਿਨ ਪਾਣੀ ਹੈ ਕਿਉ ਜੀਵਨ ਪਾਵੇ ਇਸੇ ਤਰ੍ਹਾਂ ਅੰਦਰ ਤੜਪਦਾ ਹਜ਼ੂਰ ਕਹਿੰਦੇ ਨੇ ਜਿਸ ਦਿਨ ਵੈਗੁਰੂ ਜੀ ਭੁੱਲਣ ਉਸ ਦਿਨ ਝੂਰ ਮਰੀ ਦਾ ਹੈ ਕਰਨ ਕਰਾਵਣ ਸਮਰਥ ਭਾਈ ਏ ਭਾਈ ਉਹ ਸਭ ਕੁਝ ਕਰਨ ਕਰਾਉਣ ਦੇ ਸਮਰੱਥ ਹਨ ਸਰਬ ਕਲਾ ਭਰਪੂਰ ਉਹ ਸਰਬ ਸ਼ਕਤੀਮਾਨ ਨੇ ਤੇ ਸਾਰੀਆਂ ਥਾਵਾਂ ਤੇ ਪਰੀਪੂਰਨ ਹਨ ਪ੍ਰੇਮ ਪਦਾਰਥ ਨਾਮ ਹੈ ਭਾਈ ਏ ਭਾਈ ਵਾਹ ਗੁਰੂ ਜੀ ਦਾ ਨਾਮ ਹੀ ਪ੍ਰੇਮ ਦਾ ਪਦਾਰਥ ਹੈ ਪ੍ਰੇਮ ਦਾ ਖਜ਼ਾਨਾ ਹੈ ਮਾਇਆ ਮੋਹ ਬਿਨਾਸ ਜਿਸ ਪ੍ਰੇਮ ਪਦਾਰਥ ਨੂੰ ਪਾ ਕੇ ਮਾਇਆ ਦਾ ਵੋ ਉਸ ਦਾ ਖਾਤਮਾ ਹੁੰਦਾ ਹੈ ਇਸ ਭਾਵੇ ਤਾਂ ਮੇਲ ਲਏ ਭਾਈ ਜਿਹੜੋ ਜੇ ਉਹਨੂੰ ਪਾਵੇਗਾ ਉਹਨੂੰ ਚੰਗਾ ਲੱਗੇਗਾ ਉਹ ਆਪਣੇ ਨਾਲ ਮੇਲ ਲੈਂਦਾ ਹੈ ਹਿਰਦੇ ਨਾਮ ਨਿਵਾਸ ਉਸ ਹਿਰਦੇ ਵਿੱਚ ਪਰਮ ਬ੍ਰਹਮ ਪਰਮੇਸ਼ਵਰ ਦਾ ਨਾਮ ਵਸ ਜਾਂਦਾ ਹੈ ਜੇ ਜਿੰਨੂ ਉਹ ਚਾਹੇ ਉਹਦੀ ਮਰਜ਼ੀ ਹੈ ਜੀ ਸੱਚੀ ਇੱਕ ਜਗੰਦੇ ਨਾਲ ਲੈਣ ਕਿ ਸੁੱਤਿਆਂ ਦੇ ਉਠਾਲ ਜਿੰਨੂ ਭਾਜੈ ਜਿਹੜਾ ਉਹਨੂੰ ਭਾਜੈ ਮਹਾਰਾਜ ਕਹਿੰਦੇ ਉਹਨੂੰ ਇਹ ਦਾਤ ਮਿਲਦੀ ਹੈ ਗੁਰਮੁਖ ਕਮਲ ਪਰਗਾਸੀ ਐ ਭਾਈ ਗੁਰੂ ਤੇ ਸਨਮੁਖ ਹੋ ਕੇ ਭਾਈ ਖਿਰਦਾ ਕਮਲ ਖੇੜੇ ਵਿੱਚ ਆਉਂਦਾ ਹੈ ਹਿਰਦੇ ਹੋਵੇ ਪਰਗਾਸ ਖਿਰਦੇ ਵਿੱਚ ਰੋਹਾਨੀਅਤ ਦਾ ਚਾਨਣ ਪ੍ਰਕਾਸ਼ ਹੋ ਜਾਂਦਾ ਹੈ ਪ੍ਰਗਟ ਭਿਆ ਪਰ ਤਾਪ ਪ੍ਰਭ ਭਾਈ ਉਸ ਖਿਰਦੇ ਵਿੱਚ ਵਹਿ ਗੁਰੂ ਜੀ ਦੀ ਤਾਕਤ ਆ ਜਾਂਦੀ ਹੈ ਉਸ ਵਿੱਚ ਪਰਮਾਤਮਾ ਦਾ ਤੇਜ ਪ੍ਰਤਾਪ ਆਉਂਦਾ ਹੈ ਮੌਲਿਆ ਧਰਤ ਆਕਾਸ ਉਸ ਉਪਰ ਧਰਤੀ ਔਰ ਆਸਮਾਨ ਇਹ ਸਾਰੇ ਮੌਲੇ ਧਰਤੇ ਖਿੜੇ ਹੋਏ ਪ੍ਰਤੀਤ ਹੁੰਦੇ ਨੇ ਕਈ ਵਾਰ ਮੇਰੇ ਮਨ ਚ ਆਉਂਦਾ ਹੈ ਮੌਲਿਆ ਧਰਤ ਆਕਾਸ਼ ਦੇ ਇੱਕ ਅਰਥ ਬਾਹਰ ਨੇ ਨਾ ਪਰ ਇਥੇ ਤਾਂ ਪੱਤ ਝੜ ਵੀ ਆ ਜਾਂਦੀ ਜੇ ਸਿਖਰ ਦੇ ਵਿੱਚ ਨਾਮ ਵਸ ਜੇ ਉਹਦੀ ਸ਼ਰੀਰ ਰੂਪੀ ਧਰਤੀ ਵੀ ਮੌਲ ਜਾਂਦੀ ਹੈ ਉਹਦਾ ਦਸ਼ਮ ਦਵਾਰ ਵੀ ਮੌਲ ਜਾਂਦਾ ਹੈ ਆਕਾਸ਼ ਵੀ ਮੌਲਦਾ ਹੈ ਧਰਤੀ ਵੀ ਉਹਦੀ ਪਰਫੁੱਲਤ ਹੁੰਦੀ ਹੈ ਗੁਰਪੂਰੈ ਸੰਤੋਖ ਆਪਾਈ ਜਿਨ੍ਹਾਂ ਨੂੰ ਪੂਰੇ ਸਤਗੁਰੂ ਨੇ ਸਬਰ ਸੰਤੋਖ ਦੀ ਦਾਤ ਦਿੱਤੀ ਹੈ ਅਹਨੇ ਸੁਲਾਗਾ ਪਾਓ ਉਹਨਾਂ ਦਾ ਦਿਨ ਰਾਤ ਹਰ ਰੋਜ਼ ਪ੍ਰਮਾਤਮਾ ਨਾਲ ਪ੍ਰੇਮ ਬਣਿਆ ਰਹਿੰਦਾ ਹੈ ਰਸਨਾ RAM ਰਵੈ ਸਦਾ ਪਾਈ ਇਹ ਭਾਈ ਉਹਨਾਂ ਦੀ ਰਸਨਾ ਹਮੇਸ਼ਾ ਵਹਿ ਗੁਰੂ ਵਹਿ ਗੁਰੂ ਵਹਿ ਗੁਰੂ ਹੀ ਜਪਦੀ ਹੈ ਸਾਚਾ ਸਾਦ ਸੁਆਉ ਉਹਨਾਂ ਦੀ ਜ਼ਿੰਦਗੀ ਦਾ ਸਿਰਫ ਇੱਕੋ ਸਵਾਰਥ ਇੱਕੋ ਮਨੋਰਥ ਹੈ ਸੱਚੇ ਪਰਮਾਤਮਾ ਦੀ ਇਬਾਦਤ ਉਹਦਾ ਰਸ ਲੈਣਾ ਕਰਨੀ ਸੁਣ ਸੁਣ ਜੀਵੇ ਆਪਾ ਉਹ ਜੀਵ ਆਪਣੇ ਕੰਨਾਂ ਨਾਲ ਵਾਹਿਗੁਰੂ ਜੀ ਦੀ ਸਿਫਤ ਸੁਣ ਕੇ ਜਿੰਦਾ ਹੈ ਨਹਿ ਚਲ ਪਾਇਆ ਥਾ ਆਤਮਕ ਅਵਸਥਾ ਵਿੱਚ ਉਹਨਾਂ ਨੇ ਉਹ ਥਾਂ ਪ੍ਰਾਪਤ ਕਰ ਲਈ ਜਿਹੜੀ ਚਲਾਏ ਮਾਨ ਨੇ ਬਾਕੀ ਹਰ ਚੀਜ਼ ਨੇ ਚਲੀ ਜਾਣਾ ਉਹ ਨਿਸ਼ਚਲ ਥਾਂ ਤੇ ਪਹੁੰਚੇ ਖ ਜਿਸ ਪਰ ਤੀਤ ਨਾ ਆਵਈ ਭਾਈ ਕੇ ਭਾਈ ਜਿਸ ਅੰਦਰ ਪਰਮਾਤਮਾ ਦੀ ਪ੍ਰਤੀਤ ਨਹੀਂ ਪ੍ਰੀਤ ਨਹੀਂ ਸੋ ਜਿੜਾ ਜਲ ਜਾਓ ਸੱਚਮਚ ਉਹ ਖਿਰਦਾ ਸੜ ਜਾਂਦਾ ਹੈ ਜਿਹਦੇ ਅੰਦਰ ਪ੍ਰੀਤ ਨਹੀਂ ਗੁਰਮਖੋ ਆ ਵਿਸਾਖ ਦੇ ਮਹੀਨੇ ਚ ਜੂਰ ਨੇ فرمایا ਵਿਸਾਖ ਧੀਰਨ ਕਿ ਉਹ ਵਾਢੀਆ ਜਿੰਨਾ ਪ੍ਰੇਮ ਵਿਸ਼ੂ ਜਿਨ੍ਹਾਂ ਅੰਦਰ ਪ੍ਰੇਮ ਦਾ ਵਿਸ਼ੋੜਾ ਪੈ ਜਾਏ ਪਰਮੇਸ਼ਵਰ ਪ੍ਰਤੀ ਭਾਵਨਾ ਹੀ ਕੋਈ ਨਹੀਂ ਉਹ ਅੰਦਰ ਜਿਹੜੇ ਸੜ ਜਾਂਦੇ ਹਨ ਬਾਹੋ ਗੁਣ ਮੇਰੇ ਸਾਹਿਬੈ ਪਾਈ ਏ ਭਾਈ ਮੇਰੇ ਸਹਿਬ ਮੇਰੇ ਮਾਲਕ ਵਿੱਚ ਬੇਅੰਤ ਗੁਣ ਹਨ ਔ ਤਿਸ ਕੈ ਬਲ ਜਾਉ ਮੈਂ ਉਸ ਪਰਮ ਬ੍ਰਹਮ ਪਰਮੇਸ਼ਵਰ ਤੋਂ ਕੁਰਬਾਨ ਜਾਂਦਾ ਖਾਂ ਓਹ ਨਿਰਗੁਣਿਆਰੇ ਪਾਲਦਾ ਭਾਈ ਇਹ ਭਾਈ ਇੱਥੇ ਗੁਣਵਣਾਂ ਨੂੰ ਰੁਤਵੇ ਮਿਲਦੇ ਨੇ ਨਾ ਕਿਤੇ ਵੀ ਤੁਸੀਂ ਜਾਓ ਜੇ ਗੁਣ ਹੈ ਤੇ ਕੀਮਤ ਪੈਂਦੀ ਹੈ ਪਰ ਵਹਿਗੁਰੂ ਜੀ ਇੰਨੇ ਕਿਰਪਾਲੂ ਨੇ ਜਿਸ ਬੰਦੇ ਕੋਲ ਕੋਈ ਵੀ ਗੁਣ ਨਹੀਂ ਉਹ ਨਿਰਗੁਣਾ ਨੂੰ ਵੀ ਪਾਲੀ ਜਾ ਰਿਹਾ ਹੈ ਅਕਿਰਤ ਕਰਨ ਆਨੁਪਾਲ ਦਾ ਪਿਆਰ ਉਹ ਦੋਖਨ ਦੇਖਤ ਹੈ ਪਰ ਦੇਤ ਨਹਾਰ ਹੈ ਜਿਹੜਾ ਕਦੀ ਵੀ ਨਹੀਂ ਕਹਿੰਦਾ ਵੈਗਰੂ ਰੋਟੀ ਤੇ ਉਹਦੇ ਮੂੰਹ ਵਿੱਚ ਪਾਉਂਦਾ ਹੈ ਨਾ ਇਹ ਉਹਨਾਂ ਦੀ ਆਪਣਾ ਸੁਭਾਅ ਹੈ ਦੇ ਨੇਥਾ ਵੇ ਥਾਓ ਜਿਸ ਦੀ ਕੋਈ ਥਾਂ ਨਹੀਂ ਉਨੂੰ ਪਾਰ ਬ੍ਰਹਮ ਪਰਮੇਸ਼ਵਰ ਥਾਂ ਬਖਸ਼ਦਾ ਹੈ ਰਿਜਕ ਸੰਭਾਹੇ ਸਾਸ ਸਾਸ ਪਾਈ ਜੇ ਭਾਈ ਸਵਾਸ ਸਵਾਸ ਪਰਮਾਤਮਾ ਜੀਵਾਂ ਨੂੰ ਰਿਜਕ ਦਿੰਦਾ ਹੈ ਗੂੜਾ ਜਾ ਕਾ ਨਾਉ ਜਿਸ ਦਾ ਨਾਮ ਦਾ ਰੰਗ ਬੜਾ ਗੂੜਾ ਹੈ ਜਿਨੇ ਉਤਰ ਨਹੀਂ ਜਿਸ ਗੁਰ ਸਾਚਾ ਭੇਟੀ ਐ ਪਾਈ ਏ ਭਾਈ ਜਿਸ ਨੂੰ ਸੱਚਾ ਸਤਗੁਰੂ ਉਹਦਾ ਮਿਲਾਪ ਹੋਵੇ ਪੂਰਾ ਤਿਸ ਕਰਮਾਓ ਯਾਰ ਉਸ ਤੇ ਪੂਰੀ ਬਖਸ਼ਿਸ਼ ਉਹਦੇ ਕਰਮ ਬਹੁਤ ਚੰਗੇ ਹਨ ਤਿਸ ਬਿਨ ਘੜੀ ਨਾ ਜੀਵੀਐ ਪਾਈ ਉਸ ਪਾਰ ਬ੍ਰਹਮ ਪਰਮੇਸ਼ਵਰ ਤੋਂ ਬਿਨਾ ਇੱਕ ਘੜੀ ਵੀ ਜੀਆ ਨਹੀਂ ਜਾਂਦਾ ਸਰਬ ਕਲਾ ਭਰੂਪ ਜੋ ਪਰਮੇਸ਼ਵਰ ਸਰਬ ਕਲਾ ਸਾਰੀਆਂ ਸ਼ਕਤੀਆਂ ਦੇ ਮਾਲਕ ਹਨ ਸਾਸ ਗਿਰਾਸ ਨਾ ਵਿਸਰੇ ਭਾਈ ਇਹ ਭਾਈ ਸਵਾਸ ਲੈਂਦੇ ਆ ਪ੍ਰਸ਼ਾਦਾ ਛਕਦੇ ਆ ਉਸ ਕਰਤੇ ਪੁਰਖ ਦੀ ਯਾਦ ਨਾ ਵਿਸਰੇ ਵੇਖੋ ਸਦਾ ਹਜ਼ੂਰ ਇਹ ਮਹਾਰਾਜ ਆਪਣੀ ਅਵਸਥਾ ਦੱਸ ਰਹੇ ਸਾਸ ਗਰਾਸ ਚੇਤੇ ਨੇ ਉਹਨਾਂ ਨੂੰ ਸਦਾ ਹਾਜ਼ਰਾ ਹਜ਼ੂਰ ਦੇਖਦੇ ਖਾਂ ਸਾਧੂ